ਕੌਡੀ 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 ਕੌਡੀ।
ਖੁਸ਼ੀ, ਲੰਬੇ ਟਾਈਮ ਤੋਂ ਤੁਸੀਂ ਜਿਹੜਾ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਨਾਲ ਜੁੜੇ ਹੋ, ਉਹਨਾਂ ਨੂੰ ਅਗਲੇ ਵਰੇ ਦੇ ਕੱਪ ਦੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੋਗੇ ਖੁਸ਼ੀ ਦੇ ਮੌਕੇ ਤੇ?
ਪਹਿਲਾਂ ਤਾਂ ਮੈਂ ਸਾਡੀ ਸਾਰੀ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਨੂੰ ਵਧਾਈਆਂ ਦਿੰਦਾ, ਜੋ ਨੈਕਸਟ ਈਅਰ ਦੋ ਹਜ਼ਾਰ ਪੱਚੀ ਦੇ ਵਿੱਚ ਐਡਾ ਵੱਡਾ ਇਵੈਂਟ ਕਰਾਉਣ ਜਾ ਰਹੀ ਆ। ਤੇ ਜਿੱਦਾਂ ਕਿ ਹਰ ਹਰ ਸਾਲ ਇੱਥੇ ਵਰਲਡ ਆਪਣੇ ਵਰਲਡ ਕੈਨੇਡਾ ਕੱਪ ਤੇ ਇਤਿਹਾਸ ਬਣਦਾ, ਤੇ ਉਹ- ਉਹਦੇ ਵਿੱਚ ਮੈਂ ਉਹਨਾਂ ਨੂੰ ਵੀ ਗੁੱਡ ਲੱਕ ਕਹਿਣਾ। ਤੇ ਹੋਰ ਮੈਂ ਕਹਿ ਮੈਨੂੰ ਪਤਾ ਵੀ ਉੱਥੇ ਹੋਰ ਨੈਕਸਟ ਈਅਰ ਹੋਰ ਵੀ ਕੁਝ ਇਤਿਹਾਸ ਬਣਨਗੇ ਤੇ ਬਹੁਤ ਵਧੀਆ ਤਰੀਕੇ ਨਾਲ ਕੱਪ ਕਰਾਇਆ ਜਾਊਗਾ। ਤੇ ਜਿੰਨੇ ਜੋਗੇ ਜਿੰਨਾ ਜਿੱਦਾਂ ਕਿ ਮੇਰੇ ਕੋਲ ਐਕਸਪੀਰੀਅੰਸ ਆ, ਤੇ ਮੈਂ ਵੀ ਸਾਡੀ ਸਾਰੀ ਇੰਟਰਨੈਸ਼ਨਲ ਨਾਲ ਸ਼ੇਅਰ ਕਰਦਾ ਰਹੂੰਗਾ ਤੇ ਵਧੀਆ ਤਰੀਕੇ ਨਾਲ ਕੱਪ ਕਰਾਵਾਂਗੇ ਰਲ ਮਿਲ ਕੇ। ਸਾਰੇ ਸਾਰੇ ਪਲੇਅਰਾਂ ਦਾ ਸਹਿਯੋਗ ਹੋਊਗਾ, ਸਾਰੀਆਂ ਫੈਡਰੇਸ਼ਨਾਂ ਦਾ ਸਹਿਯੋਗ ਹੋਊਗਾ, ਇੱਕ ਮੰਚ ਤੇ ਆ ਕੇ ਕਬੱਡੀ ਹੋਊਗੀ।
ਹਾਂਜੀ, ਜਿਹੜਾ ਕੱਪ ਆ, ਜਿਹੜਾ ਪੱਚੀ ਦੇ ਵਿੱਚ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਕੈਨੇਡਾ ਕਬੱਡੀ ਕੱਪ ਹੋਣਾ, ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦੇ ਮੋਢਿਆਂ ਤੇ ਸੌਂਪਿਆ ਗਿਆ ਆ। ਇਹ ਬਹੁਤ ਹੀ ਵੱਡੀ ਜ਼ਿੰਮੇਵਾਰੀ ਆ, ਜਿਸ ਨੂੰ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਪੂਰੇ ਮਨ ਅਤੇ ਤਨ ਦੇ ਨਾਲ ਲਾ ਕੇ ਇਹ ਅ, ਸੇਵਾ ਨਿਭਾਊਗੀ ਤੇ ਅਸੀਂ ਬਹੁਤ ਕਾਮਯਾਬ ਕੱਪ ਕਰਵਾਵਾਂਗੇ। ਤੇ ਜਿਸ ਤਰ੍ਹਾਂ ਸਾਨੂੰ ਬਾਕੀ ਫੈਡਰੇਸ਼ਨਾਂ ਨੇ ਤੇ ਹੋਰ ਬਾਹਰਲੀਆਂ ਫੈਡਰੇਸ਼ਨਾਂ ਨੇ ਤੇ ਅੰਟਾਰੀਓ ਦੀ ਫੈਡਰੇਸ਼ਨ ਨੇ ਪੂਰਾ ਸਾਨੂੰ ਵਾਅਦਾ ਕੀਤਾ ਵੀ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾਉਣਗੇ। ਅਸੀਂ ਆਸ ਕਰਦੇ ਹਾਂ ਅਤੇ ਅਸੀਂ ਇਹ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਟੇਡੀਅਮ ਬਣਨ ਜਾ ਰਿਹਾ ਹੈ, ਉਹ ਅਗਲੇ ਸਾਲ ਤਾਂ ਨਹੀਂ, ਉਸ ਤੋਂ ਅਗਲੇ ਸਾਲ ਬਰਾਂਪਟਨ ਦੇ ਵਿੱਚ ਬਹੁਤ ਵੱਡਾ ਸਟੇਡੀਅਮ ਬਣਨ ਜਾ ਰਿਹਾ, ਜਿਸ ਦੇ ਵਿੱਚ ਆਪਣੇ ਪੰਜਾਬੀਆਂ ਨੂੰ ਕਬੱਡੀ ਦੇਖਣ ਦੂਰ ਲੰਡਨ ਜਾਂ ਹੋਰ ਸ਼ਹਿਰਾਂ 'ਚ ਨਹੀਂ ਜਾਣਾ ਪਊਗਾ। ਉਹ ਲੋਕਲ ਇੱਥੇ ਬਰੈਂਪਟਨ ਦੇ ਵਿੱਚ ਕਬੱਡੀ ਦੇਖਣ ਜਾਣਗੇ। ਅਸੀਂ ਬਰੈਂਪਟਨ ਸਿਟੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀਆਂ ਕਬੱਡੀਆਂ ਹਨ, ਨਵੇਂ ਸਟੇਡੀਅਮ ਦੇ ਵਿੱਚ ਹੋਣਗੀਆਂ। So once again, thank you.
Sandeep Lallian ਤੇ ਸੰਦੀਪ ਗੁਰਦਾਸਪੁਰ।
ਹਾਂਜੀ ਭਾਜੀ, ਮੈਂ ਅਹ, ਇੱਥੇ ਮੀਟਿੰਗ ਹੋਈ ਸੀ ਆਪਣੀ ਫੈਡਰੇਸ਼ਨ ਦੀ ਇੱਕ ਅਗਲੇ ਜਿਹੜੀ ਟਰਨ ਹੈਗੀ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦੀ ਹੈਗੀ ਆ, ਤੇ ਸਾਡੇ ਸਾਰਿਆਂ ਵੱਲੋਂ ਉਹਨਾਂ ਨੂੰ ਸ਼ੁਭਕਾਮਨਾਵਾਂ, ਅਸੀਂ ਉਹਨਾਂ ਦੇ ਨਾਲ ਆ ਤੇ ਹੋਪਫੁਲੀ ਬਹੁਤ ਵਧੀਆ ਵਰਲਡ ਕੱਪ ਹੋਊਗਾ। ਤੇ ਜਿਹੜਾ ਆਹ ਕੱਲ ਹੋ ਗਿਆ ਤੇ ਯੰਗ ਸਪੋਰਟਸ ਕਲੱਬ ਦਾ, ਉਹ ਵੀ ਬਹੁਤ ਵਧੀਆ ਸਕਸੈਸਫੁਲ ਹੋਇਆ, ਤੇ ਇਹੀ ਆਸ ਰੱਖਦੇ ਆ ਵੀ ਗਾਂਹ ਵੀ ਸਾਰੇ ਜਿੰਨੇ ਵੀ ਜਿਹਨੂੰ ਪਿਆਰ ਕਰਦੇ ਆ, ਇਹਦੇ ਸਪੋਰਟ ਕਰਨਗੇ ਕੱਪ ਨੂੰ।
ਕੋਈ ਸੁਧਾਰ ਕਰਨ ਦੀ ਲੋੜ ਮਹਿਸੂਸ ਹੋਈ ਵੀ ਐਤਕੀ ਬਹੁਤ ਅੱਛਾ ਕੱਪ ਹੋਇਆ, ਵੀ ਇਹ 'ਚ ਹੋਰ ਕੀ ਸ਼ਾਮਲ ਕੀਤਾ ਜਾ ਸਕਦਾ?
ਐਤਕੀ ਥੋੜਾ ਜਿਹਾ ਲੱਗਾ ਜੀ, ਇੱਕ ਤਾਂ ਜਿੱਦਾਂ ਲੰਡਨ ਥੋੜਾ ਦੂਰ ਸੀਗਾ ਕਰਕੇ ਜਿਹੜਾ ਨਾ ਮੈਚ ਸਟਾਰਟ ਹੋਏ ਆ, ਉਹ ਥੋੜਾ ਲੇਟ ਹੋਏ ਆ, ਜਿੱਦਾਂ ਵੀ ਦੋ ਘੰਟੇ ਮੁੜ ਕੇ ਜਿਹੜੇ ਉੱਥੋਂ ਦੋ ਲੋਕੀ ਬੈਕ ਆਏ, ਉਹ ਵੀ ਕਾਫੀ ਦਸ ਕੁ ਵਜੇ ਤੱਕ ਮੈਨੂੰ ਲੱਗਦਾ ਫਾਈਨਲ ਮੈਚ। ਉਹ ਥੋੜਾ ਜਿਹਾ ਜਿੱਦਾਂ ਅੱਜ ਵੀ ਚਰਚਾ ਹੋਈ ਸੀ, ਗੱਲਬਾਤ ਹੋਈ ਸੀਗੀ ਵੀ ਉਹ ਗਾਂਹ ਤੋਂ ਔਨ ਟਾਈਮ ਕੀਤਾ ਜਾਵੇ। ਬਾਕੀ ਦਾ ਦੇਖਿਆ ਜਾਵੇ ਸਾਰੇ ਪ੍ਰਬੰਧ ਵਧੀਆ ਸੀਗੇ, ਇਦਾਂ ਦੀ ਕੋਈ ਲੱਗੀ ਨਹੀਂ ਕੋਈ ਊਣਤਾਈ ਵਿੱਚ ਕੋਈ।
ਇਹ ਸੰਦੀਪ ਗੁਰਦਾਸਪੁਰ ਨੇ, ਜਿਹੜੇ ਕਿ ਕੱਲ ਵਾਲੇ ਕੱਪ ਦੇ ਨਾਲ ਸਿੱਧੇ ਰੂਪ 'ਚ ਯੰਗ ਕਲੱਬ ਨਾਲ ਜੁੜੇ ਹੋਏ ਸੀਗੇ, ਤੇ ਮੁਬਾਰਕਾਂ ਪਹਿਲਾਂ ਤੁਹਾਨੂੰ ਕੱਪ ਦੀਆਂ, ਔਰ ਨਵਾਂ ਕੱਪ ਵੀ ਅ, ਜਿਹੜਾ ਬੱਤੀ ਮੈਂ ਕੈਨੇਡਾ ਕਬੱਡੀ ਕੱਪ ਅਨਾਉਂਸ ਹੋ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਤਜਰਬੇ ਤੋਂ?
ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਬਹੁਤ ਧੰਨਵਾਦ ਹੈ ਕਿ ਜਿਹੜਾ ਕੱਲ ਆਪਣਾ ਯੰਗ ਕਬੱਡੀ ਕਲੱਬ ਨੇ ਜਿਹੜਾ ਕੱਪ ਕਰਾਇਆ ਤੇ ਜਿੰਨੇ ਵੀ ਲੋਕ ਆਪਣੀ ਸੰਗਤਾਂ ਪਹੁੰਚੀਆਂ, ਉਹਨਾਂ ਦਾ ਦਿਲੋਂ ਅਹ, ਦਿਲੋਂ ਧੰਨਵਾਦ ਕਰਦੇ ਆ। ਤੇ ਜਿਹੜਾ ਆਉਣ ਵਾਲਾ ਵਰਲਡ ਕੱਪ ਹੈ ਇੰਟਰਨੈਸ਼ਨਲ ਕਬੱਡੀ ਕਲੱਬ ਦਾ, ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਅੱਗੇ ਤੋਂ ਵਧੀਆ ਇਹ ਕੱਪ ਕਰਾਉਣ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।